ਪੰਜਾਬ ਅੰਦਰ ਲੁੱਟ ਖੋਹ ਦੀਆਂ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਹਨ। ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਹਨ ਕਿ ਉਹ ਪੁਲਿਸ ਮੁਲਾਜ਼ਮਾਂ ਨੂੰ ਵੀ ਨਿਸ਼ਾਨਾ ਬਣਾਉਣ ਲੱਗਿਆ ਨਹੀਂ ਚੁੱਕਦੇ। ਤਾਜ਼ਾ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਚੌਂਕੀ ਦਾ ਮੁਨਸ਼ੀ, ਲੋਹਾਰਕੇ ਚੌਂਕੀ ਵਿਖੇ ਮੁਨਸ਼ੀ ਲੱਗਾ ਹੋਇਆ ਇੱਕ ਮੁਲਾਜ਼ਮ ਸਤਨਾਮ ਸਿੰਘ, ਇਸ ਦਾ ਕੁਝ ਅਣਪਛਾਤੇ ਵਿਅਕਤੀ ਸਰਵਿਸ ਰਿਵਾਲਵਰ ਚੋਰੀ ਕਰਕੇ ਲੈ ਗਏ, ਸਰਵਿਸ ਰਿਵਾਲਵਰ ਖੋਹ ਕੇ ਲੈ ਗਏ। ਮਾਮਲਾ ਬੀਤੀ ਰਾਤ ਦਾ ਹੈਗਾ, ਜਦੋਂ ਸਤਨਾਮ ਸਿੰਘ ਆਪਣੇ ਘਰ ਤੋਂ ਡਿਊਟੀ ਉੱਤੇ ਜਾ ਰਿਹਾ ਸੀ ਤਾਂ ਅਚਾਨਕ ਉਸ ਦਾ ਟਾਇਰ ਪੈਂਚਰ ਹੋ ਜਾਂਦਾ ਹੈ। ਟਾਇਰ ਬਦਲੀ ਕਰਨ ਦੌਰਾਨ ਪਿੱਛੋਂ ਇੱਕ ਇਨੋਵਾ ਸਵਾਰ ਕੁਝ ਅਣਪਛਾਤੇ ਵਿਅਕਤੀ ਆਉਂਦੇ ਹਨ, ਜੋ ਉਸ ਦੇ ਸਿਰ ਉੱਪਰ ਹਮਲਾ ਕਰ ਦਿੰਦੇ ਹਨ। ਇਸੇ ਦੌਰਾਨ ਗੰਭੀਰ ਜ਼ਖਮੀ ਹਾਲਤ ਵਿੱਚ ਉਸ ਦੀ ਕਾਰ ਨੂੰ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਲੁਟੇਰੇ ਕਾਮਯਾਬ ਨਹੀਂ ਹੁੰਦੇ, ਪਰ ਜਾਣ ਲੱਗੇ ਉਸ ਪਰ 9 mm ਦਾ ਰਿਵਾਲਵਰ ਲੈ ਕੇ ਫਰਾਰ ਹੋ ਗਏ, ਜੋ ਇੱਕ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਣਪਛਾਤੇ ਲੁਟੇਰਿਆਂ ਵੱਲੋਂ। ਦੱਸ ਦਈਏ ਕਿ ਇਸ ਮਾਮਲੇ ਸੰਬੰਧੀ ਐਸਪੀਡੀ ਅਜੇ ਰਾਏ ਸਿੰਘ ਜੋ ਹੈਗੇ ਜਾਣਕਾਰੀ ਦਿੱਤੀ ਕਿ ਮੁਲਾਜ਼ਮ ਡਿਊਟੀ ਤੇ ਜਾ ਰਿਹਾ ਸੀ ਔਰ ਇਸ ਦੌਰਾਨ ਉਸ ਨਾਲ ਲੁੱਟ ਖੋਹ ਹੋਈ ਹੈਗੀ ਹੈ। ਮਾਮਲਾ ਦਰਜ ਕਰ ਲਿਆ ਗਿਆ, ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਬੀਤੇ ਕੱਲ ਹੀ ਇੱਕ ਡੋਲੀ ਵਾਲੀ ਕਾਰ ਉੱਪਰ ਵੀ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਕਾਰ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਸੀ। ਇਹ ਮਾਮਲਾ ਵੀ ਮੋਗਾ ਦਾ ਸੀ ਔਰ ਇਹ ਜੋ ਲੁੱਟ ਖੋਹ ਹੋਈ ਹੈ ਇੱਕ ਮੁਲਾਜ਼ਮ ਨਾਲ, ਇੱਕ ਚੌਂਕੀ ਦੇ ਮੁਨਸ਼ੀ ਨਾਲ ਜੋ ਲੁੱਟ ਖੋਹ ਹੋਈ ਹੈ, ਜੋ ਉਸ ਦਾ ਸਰਵਿਸ ਰਿਵਾਲਵਰ ਖੋਇਆ ਗਿਆ, ਇਹ ਵੀ ਮੋਗਾ ਦਾ ਮਾਮਲਾ ਹੈਗਾ। ਲੁਟੇਰਿਆਂ ਦੇ ਹੌਸਲੇ ਦਿਨ ਬ ਦਿਨ ਬੁਲੰਦ ਹੁੰਦੇ ਜਾ ਰਹੇ ਹਨ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਜਿੱਥੇ ਅਣਪਛਾਤੇ ਵਿਅਕਤੀ ਜੋ ਹੈ ਇੱਕ ਚੌਂਕੀ ਦੇ ਮੁਨਸ਼ੀ ਦਾ ਰਿਵਾਲਵਰ ਖੋਹ ਕੇ ਫਰਾਰ ਹੋ ਗਏ ਹਨ।
ਇਹ ਬੱਚੇ ਨਾਲ ਇੱਕ ਹਾਦਸਾ ਹੋਇਆ ਰਾਤੀ, ਕੀ ਸਾਰਾ ਮਾਮਲਾ?
ਮੇਰਾ ਬੇਟਾ ਕੱਲ ਦੁਪਹਿਰੇ 10-11 ਵਜੇ ਪਟਿਆਲੇ ਨੂੰ ਗਏ, ਮੇਰੀ ਪੋਤੀ ਨੂੰ ਅੱਖ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ, ਦਿਖਾਉਣ ਵਾਸਤੇ। ਤੇ ਤਕਰੀਬਨ ਰਾਤ ਨੂੰ ਇਹ 8-9:30 ਵਜੇ ਘਰੇ ਆਏ ਆ ਤੇ ਜਿਹੜੇ ਇੱਥੇ ਚੌਂਕੀ ਇੰਚਾਰਜ ਆ ਸਰਜੀਤ ਸਿੰਘ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ ਸੀ। ਕੱਲ ਨੂੰ ਕ੍ਰਾਈਮ ਦੀ ਮੀਟਿੰਗ ਸੀ, ਐਸਐਸਪੀ ਸਾਹਿਬ ਨੇ ਰੱਖੀ। ਇਹ ਕਹਿੰਦਾ ਵੀ ਮੇਰਾ ਲੈਪਟਾਪ ਉੱਥੇ ਪਿਆ ਤੇ ਜਿਹੜਾ ਏਜੰਡਾ ਤਿਆਰ ਕਰਨਾ ਮੀਟਿੰਗ ਦਾ, ਤੇ ਇੱਥੋਂ ਘਰੋਂ ਗਿਆ ਸੀ ਲੈ ਕੇ ਗੱਡੀ ਬਰੀਜ਼ਾ, ਤੇ ਗਾਂਹ ਜਾ ਕੇ ਲੰਡੇ ਕੇ ਲੰਘ ਕੇ ਗੱਡੀ ਪੈਂਚਰ ਹੋ ਗਈ ਤੇ ਉਹ ਟਾਇਰ ਸੀ ਖੱਬੇ ਹੱਥ ਦਾ ਜਿਹੜਾ ਟਾਇਰ ਬਦਲ ਰਿਹਾ ਸੀ ਗੱਡੀ ਦਾ, ਤੇ ਕੋਈ ਤਿੰਨ ਚਾਰ ਜਣੇ ਕਿ ਪੰਜ ਸੀ ਜਣੇ, ਮੈਨੂੰ ਪੂਰੇ ਬੰਦੇ ਦਾ ਪਤਾ ਨਹੀਂ, ਉਹਨਾਂ ਨੇ ਆ ਕੇ ਬੇਟੇ ਦੇ ਸਿਰ 'ਚ ਮਾਰੇ ਕਾਪੇ ਕੁੱਪੇ ਤੇ ਬੇਟਾ ਡਿੱਗ ਪਿਆ, ਤਕਰੀਬਨ ਕਾਫੀ ਜ਼ਿਆਦਾ ਸੱਟ ਆ।
ਹੂੰ ਹੂੰ ਜੀ।
ਤੇ ਬੇਟਾ ਮੇਰਾ ਕਮਾਲ ਕੇ ਚੌਂਕੀ ਆ, ਮੁਨਸ਼ੀ ਆ।
ਬੇਟਾ ਕਿੱਥੇ ਤੈਨਾਤ ਹੈ ਜੀ ਆਪਣਾ?
ਤੇ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ ਤਕਰੀਬਨ 9:30 ਦਾ, 9:45 ਦਾ, ਇੰਨਾ ਕੁ ਅੰਦਾਜ਼ਾ, ਪੂਰਾ ਪੂਰਾ ਟਾਈਮ ਤਾਂ ਪਤਾ ਨਹੀਂ।
ਜਦੋਂ ਉਹ ਟਾਇਰ ਬਦਲਣ ਲੱਗੇ, ਉਦੋਂ ਬਾਅਦ ਕੀ ਹੋਇਆ ਜੀ?
ਬਸ ਉਹਨਾਂ ਨੇ ਆਉਂਦੇ ਨੇ ਗੱਡੀ ਦੇ ਨੋਵਾ ਦੀ ਸ਼ੱਕ ਆ ਸਾਨੂੰ, ਉਹ 'ਤੇ ਆਏ ਬੰਦੇ।
ਠੀਕ।
ਉਹਨਾਂ ਨੇ ਆ ਕੇ ਸਿਰ 'ਚ ਕਾਪੇ ਮਾਰੇ ਇਹਦੇ।
ਜੀ, ਇਹ ਕੋਈ ਇਹਨਾਂ ਕੋਲੇ ਅਸਲਾ ਵੀ ਸੀ ਆਪਦਾ?
ਇਹਦਾ ਵੈਪਨ ਸੀ, ਉਹ ਵੀ ਖੋਹ ਕੇ ਲੈ ਗਏ।
ਸਰ, ਇੱਕ ਦਿਓ ਜਾਣਕਾਰੀ, ਮੁਲਾਜ਼ਮ ਦੇ ਰਾਤ ਨੂੰ ਸਿਰ 'ਚ ਕਾਫੀ ਸੱਟਾਂ ਮਾਰ ਗਿਆ ਕੋਈ ਅਣਪਛਾਤੇ ਤੇ ਉਹਦਾ PISTOL ਵੀ ਖੋਹ ਕੇ ਲੈ ਗਏ ਆ। ਕੀ ਇਹ ਸਾਰਾ ਮਾਮਲਾ ਜੀ?
ਮੁਲਾਜ਼ਮ ਦਾ ਨਾਂ ਹੈਗਾ ਜੀ ਸਤਨਾਮ ਸਿੰਘ। ਇਹ ਚੌਂਕੀ ਕਮਾਲ ਕੇ ਮੁਨਸ਼ੀ ਲੱਗਾ ਹੋਇਆ ਸੀਗਾ। ਰਾਤੀ 9:15 ਵਜੇ ਆਪਣੇ ਘਰੋਂ ਦੂਨੇ ਕੇ ਤੋਂ ਚੌਂਕੀ ਨੂੰ ਜਾ ਰਿਹਾ ਸੀਗਾ। ਰਸਤੇ ਦੇ ਵਿੱਚ ਇਹਦਾ ਹੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ। ਜਦੋਂ ਆਪਾਂ ਲੋਹਾਰਾ ਚੋਂ ਦੂਨੇ ਕੇ ਨਹਿਰ ਦੇ ਉੱਤੇ ਪਹੁੰਚਦੇ, ਉੱਥੇ ਜੀ ਇਹ ਆਪਣੀ ਗੱਡੀ ਦਾ ਟਾਇਰ ਚੇਂਜ ਕਰ ਰਿਹਾ ਸੀਗਾ। ਲੋਹਾਰਾ ਚੌਂਕ ਵੱਲੋਂ ਇੱਕ ਨੋਵਾ ਗੱਡੀ ਆਈ ਕਾਫੀ ਤੇਜ਼। ਉਹਨੇ ਦੱਸਿਆ ਕਿ ਵੀ ਉਹ ਆਉਂਦਿਆਂ ਸਾਰ ਹੀ ਉਹਨਾਂ ਨੇ ਮੇਰੇ ਸਿਰ ਦੇ ਵਿੱਚ ਕੋਈ ਤਿੱਖੇ ਤੇਜ਼ ਹਥਿਆਰ ਦੇ ਨਾਲ ਸੱਟ ਮਾਰੀ ਅਤੇ ਮੇਰੀ ਗੱਡੀ ਨੂੰ ਸਟਾਰਟ ਕਰਕੇ ਭਜਾਉਣ ਦੀ ਕੋਸ਼ਿਸ਼ ਕੀਤੀ। ਜਿਹੜੀ ਉਹਦੀ ਕਹਿੰਦਾ ਮੇਰੀ ਗੱਡੀ ਸੀਗੀ, ਉਹ ਫਿੰਗਰ ਟੱਚ ਜਿਹੜੀ ਸਟਾਰਟ ਸੀਗੀ, ਉਹ ਸਟਾਰਟ ਨਹੀਂ ਹੋਈ। ਇਸ ਕਰਕੇ ਕਹਿੰਦਾ ਮੇਰੀ ਗੱਡੀ ਬਚ ਗਈ। ਜਦੋਂ ਗੱਡੀ ਸਟਾਰਟ ਨਾ ਹੋਣ ਕਰਕੇ ਉਹਨਾਂ ਨੇ ਮੇਰੇ ਸਿਰ ਦੇ ਵਿੱਚ ਕਾਫੀ ਸੱਟਾਂ ਮਾਰੀਆਂ ਅਤੇ ਮੇਰੇ ਵੈਪਨ ਲੱਗਾ ਹੋਇਆ ਸੀ, ਮੇਰਾ ਵੈਪਨ ਲੈ ਕੇ ਅਤੇ ਅੱਗੇ ਉਹ ਬਾਬਾ ਦਾਮੂ ਸ਼ਾਹ ਵਾਲੀ ਸੜਕ ਵੱਲ ਨੂੰ ਨਿਕਲ ਗਏ ਜੀ।
ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਫਰਦਰ ਕੇਸ ਰਜਿਸਟਰਡ ਕੀਤਾ ਜਾ ਰਿਹਾ ਹੈ ਜੀ ਅਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਜਲਦੀ ਕੋਈ ਅਪਡੇਟ ਦੇਵਾਂਗੇ ਇਹਦੇ ਵਿੱਚ ਲੱਗਿਆ।
ਜੇ ਸੱਟਾਂ ਦੀ ਗੱਲ ਕਰੀਏ, ਕਿੰਨੀਆਂ ਕੁ ਸੱਟਾਂ ਉਹਦੇ ਸਿਰ 'ਚ ਦੱਸੀਆਂ ਜਾ ਰਹੀਆਂ?
ਉਹਦੇ ਸਿਰ ਦੇ ਵਿੱਚ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਕਾਫੀ ਛੋਟੀਆਂ ਛੋਟੀਆਂ ਸੱਟਾਂ ਨੇ ਜੀ। ਘੱਟੋ ਘੱਟ ਵੀ 90 ਤੋਂ 100 ਤੋਂ ਜ਼ਿਆਦਾ ਸਟਿਚਿਸ ਉਹਦੇ ਲੱਗੇ ਹੋਏ ਨੇ ਇਸ ਟਾਈਮ।
ਜਿਹੜੀ ਕ੍ਰਾਈਮ ਦੀਆਂ ਇੰਨੀਆਂ ਵੱਧਦੀਆਂ ਜਿਹੜੀਆਂ ਚੀਜ਼ਾਂ ਜੀ, ਉਹਦੇ ਲਈ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤਕਰੀਬਨ ਜਿੰਨੇ ਵੀ ਕ੍ਰਾਈਮ ਹੋਏ ਨੇ ਜੀ, ਉਹਨਾਂ ਨੂੰ ਡਿਟੈਕਟ ਕਰ ਰਹੇ ਹਾਂ। ਕੋਈ ਇਹੋ ਜਿਹਾ ਕ੍ਰਾਈਮ ਨਹੀਂ ਹੈਗਾ ਜਿਹਨੂੰ ਆਪਾਂ ਡਿਟੈਕਟ ਨਹੀਂ ਕਰ ਰਹੇ। ਕ੍ਰਾਈਮ ਹੋ ਰਿਹਾ, ਇਹ ਨਹੀਂ ਅਸੀਂ ਨਹੀਂ ਕਹਿੰਦੇ ਹੋ ਰਿਹਾ, ਪਰ ਹੁਣ ਇਹਦੇ ਪਿੱਛੇ ਦਾ ਕਾਰਨ ਤਾਂ ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਹੀ ਪਤਾ ਲੱਗ ਸਕਦਾ ਜੀ ਕੀ ਆ।
ਸਰ, ਕ੍ਰਾਈਮ ਦੇ ਲੋਕ ਹੁਣ ਪੁਲਿਸ 'ਤੇ ਟਾਰਗੇਟ ਕਰਨ ਲੱਗ ਗਏ ਹੈ।
ਨਹੀਂ, ਉਹ ਆਲਰੇਡੀ ਡਰੈਸ ਨਹੀਂ ਸੀ। ਜੇ ਕੋਈ ਬੰਦਾ ਡਰੈਸ ਹੋਊ ਕਿਸੇ ਨੂੰ ਫੇਰ ਹੀ ਪਤਾ ਲੱਗਦਾ ਜੀ। ਉਹ ਆਮ ਤਾਂ ਕਿਸੇ ਬੰਦੇ ਦੀ ਕੋਈ ਆਇਡੈਂਟੀਫਾਈ ਨਹੀਂ ਹੈ ਨਾ। ਜਿਹੜਾ ਬੰਦਾ ਕ੍ਰਾਈਮ ਕਰਨ ਆਉਂਦਾ, ਉਹ ਆਇਡੈਂਟੀਟੀ ਤਾਂ ਕਿਸੇ ਦੀ ਦੇਖ ਨਹੀਂ ਰਿਹਾ ਉਸ ਸਮੇਂ।
ਓਕੇ, ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਲੱਗਦੀ ਤੁਹਾਨੂੰ?
ਨਹੀਂ, ਹਜੇ ਇਹੋ ਜਿਹੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਜੀ।
ਤੇ ਬੱਚੀ ਜਿਹੜੀ ਉਹਦੀ ਉਹਦੇ ਨਾਲ ਸੀ, ਜਿਹਦੀ ਦਵਾਈ ਲੈ ਕੇ ਆ ਰਿਹਾ ਸੀਗਾ, ਉਹ ਕੀ ਸੇਫ ਆ ਉਹ?
ਨਹੀਂ, ਦਵਾਈ ਤਾਂ ਉਹ ਆਪਣੀ ਬੱਚੀ ਦੀ ਪਹਿਲੋਂ ਲੈ ਕੇ ਆਇਆ ਪਟਿਆਲੇ ਤੋਂ ਦਿਨੇ ਜੀ। ਉਸ ਸਮੇਂ ਤਾਂ ਉਹ ਇਕੱਲਾ ਹੀ ਸੀਗਾ, ਇਕੱਲਾ ਸੀਗਾ ਰਾਤ ਨੂੰ।
ਅੱਛਾ, ਉਸ ਟਾਈਮ ਕੱਲ।